ਸੱਚੀਆਂ ਪਰੀਤਾਂ ਅਸਾਂ ਤੇਰੇ ਨਾਲ ਜੋੜੀਆਂ।
ਸੱਚੀਆਂ ਪ੍ਰੀਤਾਂ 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 ਅਸਾਂ
ਤੇਰੇ ਨਾਲ ਜੋੜੀਆਂ। ਸੱਚੀਆਂ ਪ੍ਰੀਤਾਂ ਅਸਾਂ ਤੇਰੇ ਨਾਲ ਜੋੜੀਆਂ। ਪ੍ਰੀਤਾਂ ਅਸਾਂ ਤੇਰੇ।
ਪਿਆਰੀ ਸਾਧ ਸੰਗਤ ਜੀਓ, ਅੱਜ ਤੁਸੀਂ ਉਸ ਮਹਾਨ ਸਰੋਵਰ ਤੇ ਖੜੇ ਹੈ ਜਿਸ ਸਰੋਵਰ ਦੀ ਜਿਹੜੀ ਜਲ ਦੀ ਧਾਰਾ ਪੰਦਰਾਂ ਸੌ ਪੰਦਰਾਂ ਈਸਵੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਆਪਣੇ ਚਰਨਾਂ ਦੇ ਨਾਲ ਚਲਾਈ ਹੈ ਔਰ ਉਸ ਸਰੋਵਰ ਤੋਂ ਲਗਭਗ ਕੱਲ੍ਹ ਤੋਂ ਪ੍ਰੋਗਰਾਮ ਸ਼ੁਰੂ ਹੈ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਔਰ ਅੱਜ ਲੱਖਾਂ ਹੀ ਸੰਗਤਾਂ ਨੇ ਇਸ ਸਰੋਵਰ ਤੋਂ ਜਲ ਹੈ ਗੁਰੂ ਮਹਾਰਾਜ ਦਾ, ਉਹ ਉਹਨਾਂ ਨੇ ਅੰਮ੍ਰਿਤ ਪੀਣਾ ਹੈ। ਇਸ ਕਰਕੇ ਸਾਧ ਸੰਗਤ ਜੀਓ, ਔਰ ਕੱਲ੍ਹ ਨੂੰ ਤੇਰਾਂ ਤਰੀਕ ਹੈ ਅੰਮ੍ਰਿਤ ਧਾਰਾ ਪ੍ਰਗਟ ਦਿਵਸ, ਜਿਸ ਨੂੰ ਪੰਜਾਬ ਵਿੱਚ ਵੱਡੇ ਤੌਰ ਤੇ ਵਿਸਾਖੀ ਦਾ ਨਾਂ ਦਿੱਤਾ ਗਿਆ ਹੈ। ਤੋ ਇਸ ਕਰਕੇ ਸਾਧ ਸੰਗਤ ਜੀਓ, ਅੱਜ ਆਪਣੇ ਸੋਸ਼ਲ ਮੀਡੀਆ ਰਾਹੀਂ, ਟੀਵੀ ਰਾਹੀਂ ਔਰ ਸੰਤ ਮਹਾਂਪੁਰਸ਼ ਸਾਧੂ ਸੰਪਰਦਾ ਸੁਸਾਇਟੀ ਪੰਜਾਬ ਦੇ ਜੋ ਪ੍ਰਧਾਨ ਨੇ ਸੰਤ ਨਿਰਮਲ ਦਾਸ ਜੀ ਬਾਬਾ ਜੋੜੇ ਜੀ, ਔਰ ਉਹਨਾਂ ਦੇ ਨਾਲ ਹੋਰ ਸੰਤ ਮਹਾਂਪੁਰਸ਼ ਮੌਜੂਦ ਹੈ, ਔਰ ਸਾਡੇ ਰਾਸ਼ਟਰੀ ਪ੍ਰਧਾਨ ਆਲ ਇੰਡੀਆ ਧਰਮਿੰਦ ਦੇ ਸੰਤ ਸਤਵਿੰਦਰ ਹੀਰਾ ਜੀ, ਉਹ ਵੀ ਨਾਲ ਹੈ। ਅਸੀਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ ਜੀ। ਜੈ ਗੁਰਦੇਵ, ਧੰਨ ਗੁਰਦੇਵ ਜੀ।
ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ। ਪਰਮ ਸਤਿਕਾਰਯੋਗ ਗੁਰੂ ਸਾਧ ਸੰਗਤ ਜੀ, ਆਪ ਦੇਖ ਰਹੇ ਹੋ ਸਾਡੇ ਬਹੁਤ ਹੀ ਮਹਾਨ ਜੋ ਅਸਥਾਨ ਗੁਰੂ ਪਾਤਸ਼ਾਹ ਜੀ ਦਾ, ਗੁਰੂ ਰਵਿਦਾਸ ਮਹਾਰਾਜ ਜੀ ਦੇ ਚਰਨ ਛੋਹ ਧਰਤੀ ਪ੍ਰਾਪਤ ਹੈ, ਜਿੱਥੋਂ ਮਹਾਰਾਜ ਜੀ ਨੇ ਆਪਣੇ ਚਰਨ ਦੁਆਰਾ ਇਹ ਗੰਗਾ, ਜੈ ਚਰਨ ਸੇ ਨਿਕਸੀ ਗੰਗਾ, ਔਰ ਮਹਾਰਾਜ ਜੀ ਨੇ ਆਪਣੇ ਚਰਨਾਂ ਦੁਆਰਾ ਛੇ ਸੌ ਸਾਲ ਤੋਂ ਉੱਪਰ ਸਮਾਂ ਹੋ ਗਿਆ ਇਸੇ ਤਰ੍ਹਾਂ ਜਲ ਚੱਲਦਿਆਂ ਨੂੰ। ਤਾਂ ਇਹ ਜਲ ਜੋ ਹੈ ਗੁਰੂ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਇਸ ਇਲਾਕੇ ਨੂੰ ਮਿਲਿਆ। ਕਿਤੇ ਵੀ ਪਾਣੀ ਇੱਧਰ ਚੱਲ ਜਾਓ, ਕਿਤੇ ਪਿੱਛੇ ਪਾਣੀ ਨਹੀਂ ਮਿਲੂਗਾ, ਪਰ ਇਸ ਸਥਾਨ ਤੇ ਹੀ ਮਾਲਕ ਨੇ ਇੰਨੀ ਕਿਰਪਾ ਕੀਤੀ, ਛੇ ਸੌ ਸਾਲ ਤੋਂ ਹੀ ਇਹ ਜਲ ਦੀ ਧਾਰਾ ਚੱਲ ਰਹੀ ਆ। ਤੇ ਹਰ ਸਾਲ ਵਿਸਾਖੀ ਤੇ ਔਰ ਹੋਰ ਕਈ ਤਿਉਹਾਰ ਸੰਗਰਾਂਦ ਤੇ ਬਹੁਤ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ, ਇੱਥੇ ਮੇਲਾ ਲੱਗਾ ਰਹਿੰਦਾ, ਸਾਰੀਆਂ ਸੰਗਤਾਂ ਵਰਲਡ ਭਰ ਤੋਂ ਆ ਕੇ ਨਤਮਸਤਕ ਹੁੰਦੀਆਂ। ਤੇ ਸਾਡੇ ਵਿੱਚ ਸਾਡੇ ਆਪਣੇ ਸੰਤੋਖ ਸੰਤੋਖ ਸਿੰਘ ਜੀ ਥਿੰਦ ਸਾਹਿਬ ਤੋਂ ਜੀਤ ਸਿੰਘ ਜੀ ਥਿੰਦ ਸਾਹਿਬ, ਜੋ ਸਾਰੇ ਹੀ ਵਰਲਡ ਦੇ ਵਿੱਚ ਜਿਹਨਾਂ ਦੀ ਖਬਰ ਜਾਂਦੀ ਆ ਸੰਗਤ ਟੀਵੀ ਦੁਆਰਾ, ਤੇ ਉਹ ਵੀ ਉਹਨਾਂ ਨੇ ਵੀ ਇੱਥੇ ਅੱਜ ਅੱਖਾਂ ਦਾ ਫ੍ਰੀ ਕੈਂਪ ਲਗਾਇਆ ਹੋਇਆ ਸੀ। ਤੋਂ ਮਾਲਕ ਦੀ ਕਿਰਪਾ ਦੇ ਨਾਲ ਓ ਪੀ ਡੀ ਚੱਲ ਰਹੀ ਆ ਔਰ ਸੰਗਤਾਂ ਆ ਕੇ ਅੱਖਾਂ ਆਪਣੀਆਂ ਚੈੱਕਅਪ ਕਰਾ ਰਹੀਆਂ। ਤੋਂ ਗੁਰੂ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਇਹ ਮਹਾਨ ਕੁੰਭ ਲੱਗਾ ਹੋਇਆ ਇਸ ਸਥਾਨ ਤੇ, ਤਾਂ ਉੱਥੇ ਆਪਣੇ ਹਾਜ਼ਰੀ ਭਰਨ ਵਾਸਤੇ ਸਿੰਘ ਸਾਹਿਬ ਆਏ ਆ। ਤਾਂ ਅਸੀਂ ਇਹਨਾਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਸਵਾਗਤ ਕਰਦੇ ਹਾਂ। ਗੁਰੂ ਪਾਤਸ਼ਾਹ ਕਿਰਪਾ ਕਰੇ, ਸੇਵਕ ਕੋ ਸੇਵਾ ਬਨਾਈ, ਹੁਕਮ ਬੂਝ ਪਰਮਗਤ ਪਾਈ। ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰਧਾਨ ਸਾਹਿਬ ਸੁਰਿੰਦਰ ਜੀ ਔਰ ਸਤਿੰਦਰ ਹੀਰਾ ਜੀ ਔਰ ਸਾਰੇ ਹੀ ਸੇਵਾਦਾਰ ਇਸ ਸੇਵਾ ਨਿਭਾ ਰਹੇ ਆ। ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤਾਂ ਆ ਕੇ ਨਤਮਸਤਕ ਹੋ ਰਹੀਆਂ। ਸੋ ਸਾਰੀਆਂ ਸੰਗਤਾਂ ਦਾ ਔਰ ਜਿਤਨੇ ਵੀ ਦਰਸ਼ਕ ਆ, ਸਾਰਿਆਂ ਨੂੰ ਅਸੀਂ ਇਹੋ ਹੀ ਉਹਨਾਂ ਲਈ ਅਰਦਾਸ ਕਰਦੇ ਹਾਂ, ਗੁਰੂ ਪਾਤਸ਼ਾਹ ਵਿਸਾਖੀ ਦਾ ਤਿਉਹਾਰ ਆਪਣੀ ਕਿਰਪਾ ਦੇ ਨਾਲ, ਆਪਣੀ ਰਹਿਮਤ ਦੇ ਨਾਲ ਸਾਰੀਆਂ ਸੰਗਤਾਂ ਦੇ ਜਗਤ ਜਲੰਦਾ ਰਾਖ ਲੈ ਆਪਣੀ ਕਿਰਪਾ ਧਾਰ, ਜਿਤ ਦੁਆਰੇ ਉਬਰਹਿ ਤਿੱਥੇ ਲਿਓ ਵਾਰ। ਔਰ ਗੁਰੂ ਪਾਤਸ਼ਾਹ ਜੀ ਦਾ ਐਸਾ ਚਾਹੂੰ ਰਾਜ ਮੈਂ ਜਹਾਨ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸਮ ਵਸੇ ਰਵਿਦਾਸ ਰਹੇ ਪ੍ਰਸੰਨ। ਤਾਂ ਗੁਰੂ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਇਹ ਸਾਰੇ ਕਾਰਜ ਬਹੁਤ ਸੁੰਦਰ ਔਰ ਬੜੇ ਵਧੀਆ ਤਰੀਕੇ ਦੇ ਨਾਲ, ਬੜੇ ਸ਼ਾਂਤਮਈ ਇਹ ਸਾਰੇ ਕਾਰਜ ਹੋ ਰਹੇ ਆ। ਤਾਂ ਅਸੀਂ ਮਹਾਰਾਜ ਦਾ ਕੋਟਨ ਕੋਟ ਧੰਨਵਾਦ ਕਰਦੇ ਹਾਂ। ਥੋੜ੍ਹੇ ਦਿਨ ਪਹਿਲਾਂ ਇੱਥੇ ਆਪਣੇ ਸ਼ੋਭਾ ਯਾਤਰਾ, ਗੁਰੂ ਰਵਿਦਾਸ ਇਤਿਹਾਸਕ ਸ਼ੋਭਾ ਯਾਤਰਾ, ਦਮੜੀ ਸ਼ੋਭਾ ਯਾਤਰਾ, ਉਹ ਵੀ ਇੱਥੇ ਨਤਮਸਤਕ ਹੋ ਕੇ ਹਰਿਦੁਆਰ ਨੂੰ ਗਈ ਔਰ ਹਰਿਦੁਆਰ ਤੋਂ ਸੰਗਤਾਂ ਵਾਪਸ ਸਾਰੀ ਜਿੱਥੇ ਜਿੱਥੋਂ ਆਈਆਂ ਸੀ, ਜੰਮੂ ਤੱਕ ਸੰਗਤਾਂ ਇੱਥੇ ਨਤਮਸਤਕ ਹੋ ਕੇ ਗਈਆਂ। ਸੋ ਸਾਰਿਆਂ ਦਾ ਧੰਨਵਾਦ ਕਰਦੇ ਹੋਏ ਗੁਰੂ ਪਾਤਸ਼ਾਹ ਦੇ ਚਰਨਾਂ 'ਚ ਇਹ ਅਰਦਾਸ ਕਰਦੇ ਹਾਂ ਕਿ ਵਿਸਰ ਨਾਹੀ ਦਾਤਾਰ ਆਪਣਾ ਨਾਮ ਦਿਓ, ਗੁਣ ਗਾਵਾਂ ਦਿਨ ਰਾਤ, ਨਾਨਕ ਚਾਉ ਇਹੋ। ਇਹੋ ਹੀ ਚਾਅ ਹੋਵੇ ਕਿ ਅਸੀਂ ਤੁਹਾਡੇ ਚਰਨਾਂ ਦੇ ਨਾਲ ਜੁੜ ਕੇ ਗੁਰੂ ਪਾਤਸ਼ਾਹ ਜੀ ਦਾ ਇਹ ਗਾ- ਗੁਣਗਾਨ ਕਰੀਏ। ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਥਿੰਦ ਸਾਹਿਬ ਦਾ।
ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ, ਦਇਆ ਕਰੋ ਕਿਛ ਮਿਹਰ ਪਾਓ, ਡੁੱਬਦੇ ਪੱਥਰ ਤਾਰੇ। ਭਲੋ ਕਬੀਰ ਦਾਸ ਦਾਸਨ ਕੋ ਉੱਤਮ ਸੈਨ ਜਨ ਆਈ, ਊਚ ਤੇ ਊਚ ਨਾਮ ਦਿਓ ਸਮਦਰਸੀ ਰਵਿਦਾਸ ਠਾਕਰ ਬਣ। ਪੰਜਵੇਂ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਬਾਣੀ ਦਰਜ ਕੀਤੀ ਹੋਈ ਕਿ ਉਸ ਰਹਿਬਰ ਜਿਹੜਾ ਕਿ ਠਾਕਰ ਬਣ ਕੇ ਆਇਆ, ਜਿਸ ਨੇ ਡੁੱਬਦੇ ਪੱਥਰ ਤਾਰੇ, ਭਾਵ ਕਿ ਜਿੱਥੇ ਉਹਨਾਂ ਨੇ ਪੱਥਰ ਦਰਿਆਵੀ ਤਾਰੇ, ਉੱਥੇ ਉਹਨਾਂ ਪੱਥਰ ਦਿਲ ਰੂਹਾਂ ਜਿਨ੍ਹਾਂ ਦੇ ਵਿੱਚ ਕੋਈ ਰਹਿਮ ਨਹੀਂ ਸੀ, ਜਿਹੜੇ ਮਾਨਵ ਮਾਨਵ ਨੂੰ ਬਰਾਬਰ ਨਹੀਂ ਸਮਝਦੇ ਸੀ ਔਰ ਬਹੁਤ ਵੱਡਾ ਘਾਣ ਕਰ ਰਹੇ ਸੀ ਇਨਸਾਨੀਅਤ ਦਾ, ਉਹ ਪੱਥਰ ਦਿਲ ਲੋਕਾਂ ਨੂੰ ਤਾਰਿਆ। ਔਰ ਉਸ ਰਹਿਬਰ ਨੇ ਆਪਣੇ ਸੱਜੇ ਪੈਰ ਦੇ ਅੰਗੂਠੇ ਨਾਲ ਇਹ ਜੋ ਆਪਾਂ ਦੇਖ ਰਹੇ ਹਾਂ, ਇੱਕ ਯੂਨੀਕ ਸਰੋਵਰ ਹੈ। ਯੂਨੀਕ ਕਿਉਂ ਕਿਹਾ ਜਾਂਦਾ ਹੈ? ਕਿਉਂਕਿ ਜਿਸ ਦੇ ਵਾਂਗ ਹੋਰ ਕੋਈ ਨਾ ਹੋਵੇ। ਸਾਰੀ ਦੁਨੀਆ ਦੇ ਵਿੱਚ ਜਿਤਨੇ ਵੀ ਸਰੋਵਰ ਪਾਏ ਜਾਂਦੇ ਆ, ਜੋ ਅੱਜ ਤੱਕ ਸਾਨੂੰ ਵੇਖਣ ਨੂੰ ਮੌਕਾ ਮਿਲਿਆ, ਉਸ ਦੇ ਵਿੱਚ ਜਲ ਬਾਹਰੋਂ ਪਾਇਆ ਜਾਂਦਾ, ਭਾਵੇਂ ਉਹ ਦਰਿਆ ਦਾ ਹੋਵੇ, ਭਾਵੇਂ ਉਹ ਨਹਿਰ ਦਾ ਹੋਵੇ, ਭਾਵੇਂ ਟਿਊਬਵੈੱਲ ਦਾ ਹੋਵੇ ਜਾਂ ਟੈਂਕਰ ਰਾਹੀਂ ਲੈਂਦਾ ਜਾਂ ਹੋਰ ਕਿਸੇ ਸਾਧਨ ਰਾਹੀਂ ਪਾਇਆ ਜਾਂਦਾ ਹੋਵੇ। ਪਰ ਇਹ ਗੁਰੂ ਰਵਿਦਾਸ ਮਹਾਰਾਜ ਦਾ ਇੱਕ ਇਹੋ ਜਿਹਾ ਯੂਨੀਕ ਸਰੋਵਰ ਹੈ ਜਿਸ ਦੇ ਵਿੱਚੋਂ ਚੌਵੀ ਘੰਟੇ ਇਹ ਜੋ ਜਲ ਹੈ ਬਾਹਰ ਜਾਂਦਾ। ਔਰ ਇਸ ਦੇ ਵਿੱਚ ਪ੍ਰਚਾਰ ਕਰਨ ਵਾਸਤੇ ਜੋ ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾ ਸੁਸਾਇਟੀ ਰਜਿਸਟਰ ਪੰਜਾਬ, ਜਿਨ੍ਹਾਂ ਦੇ ਪ੍ਰਧਾਨ ਸੰਤ ਬਾਬਾ ਨਿਰਮਲ ਦਾਸ ਜੀ ਨੇ ਸਮੇਂ-ਸਮੇਂ ਤੇ ਜਦੋਂ ਇੱਥੇ ਇੱਕ ਆਪਾਂ ਕਹਿ ਸਕਦੇ ਹਾਂ ਕਿ ਸ਼ੁਰੂਆਤ ਸੀ, ਉਦੋਂ ਇਹਨਾਂ ਨੇ ਇੱਕ ਚੈਨਲ ਜਿਹੜਾ ਕਿ ਸੰਗਤ ਟੀਵੀ ਸੀ, ਉਸ ਦੇ ਰਾਹੀਂ ਇੰਗਲੈਂਡ ਤੋਂ ਆਏ ਸੀ, ਉਹਨਾਂ ਦੇ ਰਾਹੀਂ ਵੀ ਪ੍ਰਚਾਰ ਕੀਤਾ।
ਸੰਗਤ ਟੀਵੀ।
ਵੱਖ-ਵੱਖ ਹੋਰ ਪ੍ਰਚਾਰਕਾਂ ਰਾਹੀਂ ਸੰਤਾਂ ਮਹਾਂਪੁਰਖਾਂ ਨੂੰ ਭੇਜ ਕੇ ਇਸ ਦਾ ਪ੍ਰਚਾਰ ਕੀਤਾ। ਅੱਜ ਇਸ ਦੀ ਜੋ ਖੋਜ ਹੈ, ਜੋ ਕਿ ਬਾਬਾ ਬੰਤਾ ਰਾਮ ਘੇੜਾ ਨੇ ਜਿਵੇਂ ਕਿ ਕਾਂਸ਼ੀ ਦੀ ਖੋਜ ਕੀਤੀ ਹੈ, ਉਸੇ ਤਰ੍ਹਾਂ ਅੱਜ ਇਸ ਸਥਾਨ ਦੀ ਖੋਜ ਵੀ ਸੰਤ ਬਾਬਾ ਬੰਤਾ ਰਾਮ ਘੇੜਾ ਜੀ ਅਤੇ ਉਹਨਾਂ ਦੀ ਟੀਮ ਨੇ ਕੀਤੀ, ਜਿਸ ਦੇ ਵਿੱਚ ਅੱਜ ਮੌਜੂਦ ਹੈ ਸਾਡੇ ਵਿੱਚ ਉਹਨਾਂ ਦੀ ਟੀਮ ਦੇ ਵਿੱਚੋਂ ਸੰਤ ਬਾਬਾ ਸੁਰਿੰਦਰ ਦਾਸ ਜੀ ਪ੍ਰਧਾਨ, ਜਿਹੜੇ ਕਿ ਮੌਜੂਦਾ ਪ੍ਰਧਾਨ ਹਨ। ਉਦੋਂ ਖੋਜ ਦੇ ਵਿੱਚ ਜੋ ਮਈ ਉੱਨੀ ਸੌ ਤਰਾਸੀ ਵਿੱਚ ਖੋਜ ਹੋਈ, ਉਹਨਾਂ ਦੇ ਵਿੱਚ ਇਹਨਾਂ ਦਾ ਜਿਹੜੇ ਖੋਜ ਕਰਤਾ ਸੀ ਉਹਨਾਂ ਦੇ ਵਿੱਚ ਅਹਿਮ ਯੋਗਦਾਨ ਸੀ। ਔਰ ਸੰਤ ਬਾਬਾ ਸੋਹਣ ਲਾਲ ਜੀ ਅਤੇ ਹੋਰ ਜੋ ਸੰਤ ਸਨ ਜੋ ਅੱਜ ਦੁਨੀਆ ਤੇ ਨਹੀਂ ਰਹੇ, ਲੇਕਿਨ ਸਾਡੇ ਕੋਲ ਮਾਣ ਵਾਲੀ ਗੱਲ ਹੈ ਕਿ ਬਾਬਾ ਬੰਤਾ ਰਾਮ ਘੇੜਾ ਦੇ ਨਾਲ ਇਹਨਾਂ ਨੇ ਖੋਜ ਕੀਤੀ। ਨਾਲ ਖੜੇ ਹਨ ਗੁਰੂ ਘਰ ਦੇ ਮੁੱਖ ਪੁਜਾਰੀ ਸੰਤ ਬਾਬਾ ਗਿਰਧਾਰੀ ਲਾਲ ਜੀ, ਸੇਵਾ ਦਲ ਦੇ ਪ੍ਰਧਾਨ ਮਲ ਸਾਹਿਬ। ਅਸੀਂ ਸਾਰੇ ਆਲ ਇੰਡੀਆ ਆਦਿ ਧਰਮ ਮਿਸ਼ਨ ਵੱਲੋਂ, ਸ਼੍ਰੀ ਗੁਰੂ ਰਵਿਦਾਸ ਇਤਿਹਾਸਕ ਧਰਮ ਸਥਾਨ ਚਰਨ ਛੋਹ ਗੰਗਾ ਦੀ ਸਮੁੱਚੀ ਪ੍ਰਬੰਧਕ ਕਮੇਟੀ ਵੱਲੋਂ ਸਰਦਾਰ ਸਿੰਘ ਸਾਹਿਬ ਦਾ, ਪਰਿਵਾਰ ਦਾ ਅਤੇ ਸਰਦਾਰ ਸੰਤੋਖ ਜੀ ਅਤੇ ਸਾਡੇ ਭੈਣ ਸੰਤੋਸ਼ ਜੀ, ਜਿਹੜੀ ਕਿ ਬਹੁਤ ਵੱਡਾ ਮਿਸ਼ਨ ਲੈ ਕੇ ਚੱਲੇ ਹੋਏ ਹੈ ਨਾਰੀ ਵਾਸਤੇ, ਇਸਤਰੀ ਵਾਸਤੇ, ਜਿਹੜਾ ਕਿ ਗੁਰੂ ਰਵਿਦਾਸ ਮਹਾਰਾਜ ਦਾ ਮਿਸ਼ਨ ਹੈ, ਗੁਰੂਆਂ ਪੀਰਾਂ ਦਾ ਮਿਸ਼ਨ ਹੈ।
ਸੰਤੋਸ਼ ਜੀ।
ਔਰ ਸਾਡੇ ਵਿੱਚ ਪੁਰਸ਼ੋਤਮ ਜੀ ਹੀਰ ਸਾਹਿਬ, ਜਿਹੜੇ ਕਿ ਨੌਜਵਾਨ ਆਗੂ ਹੈ, ਸਮਾਜ ਸੇਵੀ ਹੈ, ਉਹ ਵੀ ਆਏ ਹੈ। ਔਰ ਸ਼੍ਰੀਮਾਨ ਟੇਕ ਚੰਦ ਜੀ ਆਏ ਹੈ। ਸੋ ਇਸੇ ਤਰ੍ਹਾਂ ਹੋਰ ਬਹੁਤ ਸਾਰੇ ਨਾਮ ਹੈ ਜਿਹੜੇ ਗੁਰੂ ਮਹਾਰਾਜ ਜੀ ਜਾਣਦੇ ਹੈ। ਸੋ ਜੋ ਸੰਤਾਂ ਮਹਾਂਪੁਰਖਾਂ ਨੇ ਇਸ ਜਗ੍ਹਾ ਨੂੰ ਭਾਗ ਲਾਏ ਹੈ, ਜਿਨ੍ਹਾਂ ਦੇ ਵਿੱਚ ਗੁਰੂ ਰਵਿਦਾਸ ਮਹਾਰਾਜ ਦੀ ਅਪਾਰ ਕਿਰਪਾ ਹੋਈ ਹੈ, ਆਪਾਂ ਜੋ ਉਹਨਾਂ ਦੀ ਬਦੌਲਤ ਅਤੇ ਖੋਜਕਰਤਾ ਜਿਹੜੇ ਸੀ ਬਾਬਾ ਬੰਤਾ ਰਾਮ ਘੇੜਾ ਜੀ, ਜਿਨ੍ਹਾਂ ਨੇ ਗੁਰੂ ਰਵਿਦਾਸ ਮਹਾਰਾਜ ਦੇ ਇਤਿਹਾਸਕ ਸਥਾਨਾਂ ਦੀ ਖੋਜ ਕੀਤੀ। ਅੱਜ ਆਪਾਂ ਨੂੰ ਮਾਣ ਵਾਲੀ ਗੱਲ ਹੈ ਕਿ ਆਪਾਂ ਗੁਰੂ ਮਹਾਰਾਜ ਦੇ ਇਸ ਸਥਾਨ ਤੇ, ਜਿੱਥੇ ਵੱਡੀ ਵੱਡੀ ਭਾਵ ਕੇ ਇੱਥੇ ਕੋਈ ਰਸਤਾ ਨਹੀਂ ਸੀ, ਪਹਾੜੀਆਂ ਸੀ, ਕੱਖ ਕਾਨੇ ਸੀ, ਗੁਰੂ ਜੀ ਨੇ ਕਿਵੇਂ ਇਹ ਗੰਗਾ ਪ੍ਰਗਟ ਕੀਤੀ, ਚਰਨ ਛੋਹ ਗੰਗਾ ਕਿਵੇਂ ਇਹ ਆਪਣੇ ਸੱਜੇ ਪੈਰ ਦੇ ਅੰਗੂਠੇ ਨਾਲ ਇਹ ਗੰਗਾ ਚਲਾਈ ਹੈ, ਉਸ ਦਾ ਵਿਖਿਆਨ ਗੁਰੂ ਸਾਹਿਬ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਗੁਰੂ ਗ੍ਰੰਥ ਸਾਹਿਬ ਵਿੱਚ ਆਪ ਦਰਜ ਕੀਤਾ। ਸੋ ਆਓ ਆਪਾਂ ਅੱਜ ਦੇ ਦਿਨ ਤੇ ਜਿੱਥੇ ਪੂਰੀ ਦੁਨੀਆ ਦੇ ਵਿੱਚੋਂ ਆ ਰਹੀ ਸੰਗਤ ਨੂੰ, ਸੰਤਾਂ ਮਹਾਂਪੁਰਖਾਂ ਨੂੰ ਜੀ ਆਇਆਂ ਆਖਦੇ ਹਾਂ, ਉੱਥੇ ਕੋਟਨ ਕੋਟ ਧੰਨਵਾਦ ਕਰਦੇ ਹਾਂ ਸੰਤ ਬਾਬਾ ਨਿਰਮਲ ਦਾਸ ਜੀ ਦਾ ਅਤੇ ਪ੍ਰਧਾਨ ਜੀ ਸੰਤ ਸੁਰਿੰਦਰ ਦਾਸ ਜੀ ਦਾ, ਜਿਹੜੇ ਬਖੂਬੀ ਇਸ ਸਥਾਨ ਨੂੰ ਅੱਜ ਵੇਖੋ ਕਿੱਡੀ ਵੱਡੀ ਰੌਣਕ ਲੱਗੀ ਹੋਈ ਹੈ ਔਰ ਕਿੱਥੋਂ ਦੁਨੀਆ ਦੇ ਵਿੱਚੋਂ ਸੰਗਤ ਆ ਰਹੀ ਹੈ ਔਰ ਥਿੰਦ ਸਾਹਿਬ ਆਏ ਹੈ। ਚੈਨਲ ਦੇ ਰਾਹੀਂ ਹੋਰ ਤੁਹਾਡੀ ਟੀਮ ਦੇ ਰਾਹੀਂ ਇਹ ਪ੍ਰਚਾਰ ਜਾਏਗਾ। ਅਸੀਂ ਜੀ ਆਇਆਂ ਆਖਦੇ ਹੋਏ ਕੋਟਨ ਕੋਟ ਧੰਨਵਾਦ ਕਰਦੇ ਹਾਂ ਔਰ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਇਹੋ ਬੇਨਤੀ ਅਰਜ਼ੋਈ ਕਰਦੇ ਹਾਂ ਕਿ ਸਾਰੇ ਮਹਾਂਪੁਰਖਾਂ ਨੂੰ, ਸਾਰੇ ਸੇਵਾਦਾਰਾਂ ਨੂੰ ਸਿਹਤਯਾਬੀ ਬਖਸ਼ਣ ਕਿ ਇਸੇ ਤਰ੍ਹਾਂ ਅਸੀਂ ਦਿਨ ਦੁੱਗਣੀ ਰਾਤ ਚੌਗਣੀ ਸਾਰੇ ਮਿਲ ਕੇ ਇਸ ਸਥਾਨ ਦਾ ਅਤੇ ਗੁਰੂ ਨਾਲ ਜੁੜੇ ਹੋਏ ਹੋਰ ਸਥਾਨਾਂ ਦਾ ਪ੍ਰਚਾਰ ਪ੍ਰਸਾਰ ਕਰ ਸਕੀਏ। ਜੈ ਗੁਰਦੇਵ, ਧੰਨ ਗੁਰਦੇਵ, ਬੋਲੇ ਸੋ ਨਿਰਭੈ।
ਜੈ ਗੁਰੂ ਰਵਿਦਾਸ ਮਹਾਰਾਜ ਕੀ। ਸੱਚੀਆਂ ਪ੍ਰੀਤਾਂ ਅਸਾਂ ਤੇਰੇ ਨਾਲ ਜੋੜੀਆਂ, ਸੱਚੀਆਂ ਪ੍ਰੀਤਾਂ ਅਸਾਂ ਤੇਰੇ ਨਾਲ ਜੋੜੀਆਂ, ਪ੍ਰੀਤਾਂ ਅਸਾਂ ਤੇਰੇ ਨਾਲ ਜੋੜੀਆਂ, ਪ੍ਰੀਤਾਂ ਅਸਾਂ ਤੇਰੇ ਨਾਲ ਜੋੜੀਆਂ।
ਤੇਰੇ ਨਾਲ ਜੋੜੀ ਅਸਾਂ ਹੋਰਾਂ ਨਾਲ ਤੋੜੀਆਂ, ਤੇਰੇ ਨਾਲ ਜੋੜੀ ਅਸਾਂ ਹੋਰ ਨਾਲ ਤੋੜੀਆਂ,
ਤੇਰੇ ਨਾਲ ਜੋੜੀਆਂ, ਨਾਲ ਤੋੜੀਆਂ, ਸੱਚੀਆਂ ਪ੍ਰੀਤਾਂ ਅਸਾਂ ਤੇਰੇ ਨਾਲ
ਜੋੜੀਆਂ,
ਸੱਚੀਆਂ ਪ੍ਰੀਤਾਂ ਅਸਾਂ ਤੇਰੇ ਨਾਲ ਜੋੜੀਆਂ, ਪ੍ਰੀਤਾਂ ਅਸਾਂ ਤੇਰੇ ਨਾਲ ਜੋੜੀਆਂ।
ਸੱਚੀਆਂ ਪ੍ਰੀਤਾਂ।
ਅਸਾਂ ਤੇਰੇ ਨਾਲ ਜੋੜੀਆਂ, ਸੱਚੀਆਂ ਪਰੀਤਾਂ ਅਸਾਂ ਤੇਰੇ ਨਾਲ ਜੋੜੀਆਂ। ਤੇਰੇ ਨਾਲ ਜੋੜੀ ਅਸਾਂ ਹੋਰ ਨਾ ਤੋੜੀਆਂ, ਤੇਰੇ ਨਾਲ ਜੋੜੀ ਅਸਾਂ ਹੋਰ ਨਾ ਤੋੜੀਆਂ। ਸੱਚੀਆਂ ਪਰੀਤਾਂ ਅਸਾਂ ਤੇਰੇ ਨਾਲ ਜੋੜੀਆਂ, ਸੱਚੀਆਂ ਪਰੀਤਾਂ ਅਸਾਂ ਤੇਰੇ ਨਾਲ ਜੋੜੀਆਂ। ਜੋ ਤੁਮ ਗਿਰਬਰ ਤੋ ਹਮ ਮੋਰਾ,
ਜੋ ਤੁਮ
ਗਿਰਵਰ ਤੋ ਹਮ ਮੋਰਾ।
ਜੋ ਤੁਮ ਗਿਰਵਰ ਤੋ ਹਮ ਮੋਰਾ। ਜੋ ਤੁਮ ਗਿਰਵਰ ਤੋ ਹਮ ਮੋਰਾ, ਜੋ ਤੁਮ ਗਿਰਵਰ ਤੋ ਹਮ ਮੋਰਾ।
ਜੋ ਤੁਮ ਗਿਰਵਰ ਤੋ ਹਮ ਮੋਰਾ, ਜੋ ਤੁਮ ਗਿਰਵਰ ਤੋ ਹਮ ਮੋਰਾ। ਜੋ ਤੁਮ ਚੰਦ ਤੋ ਹਮ ਭਏ ਹੈ ਚਕੋਰਾ, ਭਏ ਹੈ ਚਕੋਰਾ। ਸੱਚੀਆਂ ਪ੍ਰੀਤਾਂ ਅਸਾਂ ਤੇਰੇ ਨਾਲ ਜੋੜੀਆਂ, ਸੱਚੀਆਂ ਪ੍ਰੀਤਾਂ ਅਸਾਂ ਤੇਰੇ ਨਾਲ ਜੋੜੀਆਂ। ਤੇਰੇ ਨਾਲ ਜੋੜੀ ਅਸਾਂ ਹੋਰ ਨਾ ਤੋੜੀਆਂ, ਤੇਰੇ ਨਾਲ ਜੋੜੀ ਅਸਾਂ
ਤੇ ਹੋਰ ਨਾਲ ਤੋੜੀਆਂ। ਸੱਚੀਆਂ
ਤੇਰੇ ਨਾਲ ਜੋੜੀਆਂ, ਸੱਚੀਆਂ ਪ੍ਰੀਤਾਂ ਅਸਾਂ ਤੇਰੇ ਨਾਲ ਜੋੜੀਆਂ।
ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਅੱਜ ਬਹੁਤ ਖੁਸ਼ੀ ਦਾ ਦਿਨ ਹੈ ਕਿ ਗੁਰਦਾਸ ਸਾਧੂ ਸੰਪਰਦਾਇ ਸੁਸਾਇਟੀ ਰਜਿਸਟਰਡ ਪੰਜਾਬ ਦੇ ਮਹਾਂਪੁਰਸ਼ਾਂ ਵੱਲੋਂ ਜੋ ਬਹੁਤ ਹੀ ਵੱਡਾ ਆਈ ਕੈਂਪ ਲਗਾਇਆ ਗਿਆ ਹੈ। ਯੂਕੇ ਦੀ ਸੰਗਤ ਅਜੀਤ ਸਿੰਘ ਜੀ ਭਾਜੀ ਔਰ ਭਾਜੀ ਮੋਹਨ ਸਿੰਘ ਜੀ ਥਿੰਦ, ਭਾਜੀ ਸੋਹਨ ਸੰਤੋਖ ਸਿੰਘ ਜੀ ਥਿੰਦ, ਉਹਨਾਂ ਦੇ ਬੇਟੇ ਵੱਲੋਂ ਬਹੁਤ ਸ਼ਲਾਘਾਯੋਗ ਕਦਮ ਹੈ। ਔਰ ਉਸ ਤੋਂ ਬਾਅਦ ਸ਼੍ਰੀ ਚਰਨ ਛੋਹ ਗੰਗਾ, ਜੋ ਸ਼੍ਰੀ ਗੁਰਦਾਸ ਜੀ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ ਸ਼੍ਰੀ ਖੁਰਾਲਗੜ੍ਹ ਸਾਹਿਬ, ਉੱਥੇ ਨਤਮਸਤਕ ਹੋਣ ਆਏ ਹੈ, ਪੂਰੀ ਟੀਮ ਪਹੁੰਚੀ ਹੈ। ਤੋਂ ਅਸੀਂ ਮਹਾਂਪੁਰਖਾਂ ਦੇ ਚਰਨਾਂ 'ਚ ਕੋਟਨ ਕੋਟਨ ਪ੍ਰਣਾਮ ਕਰਦੇ ਹਾਂ। ਇੱਥੇ ਦੀ ਪ੍ਰਬੰਧਕ ਕਮੇਟੀ ਸੰਤ ਬਾਬਾ ਸੁਰਿੰਦਰ ਦਾਸ ਜੀ ਮਹਾਰਾਜ ਔਰ ਸੰਤ ਬਾਬਾ ਸੁਰਿੰਦਰ ਦਾਸ ਸਤਵਿੰਦਰ ਹੀਰਾ ਜੀ ਮਹਾਰਾਜ ਔਰ ਉਹਨਾਂ ਦੀ ਪੂਰੀ ਸ- ਸਮੁੱਚੀ ਟੀਮ ਜੋ ਇੱਥੇ ਸੇਵਾ ਨਿਭਾ ਰਹੀ ਆ, ਬੜੀ ਬਖੂਬੀ ਸੇਵਾ ਨਿਭਾ ਰਹੀ ਆ। ਬੜੀ ਮਨ ਨੂੰ ਖੁਸ਼ੀ ਔਰ ਸੰਤੁਸ਼ਟੀ ਮਿਲੀ ਹੈ ਕਿ ਇੰਨਾ ਸੁੰਦਰ ਪ੍ਰਬੰਧ, ਇੰਨੇ ਵਧੀਆ ਪ੍ਰਬੰਧ, ਔਰ ਮੈਂ ਦੇਖ ਕੇ ਇੰਨੀ ਖੁਸ਼ੀ ਹੋਈ ਕਿ ਜਿੰਨੇ ਟਾਟ, ਜਿੰਨੇ ਨੀਚੇ ਮੈਟ ਵਿਛੇ ਹਨ, ਸਾਰੇ ਨਿਊ ਲਿਆ ਕੇ ਵਿਛਾਏ ਹਨ। ਇਹ ਇੱਕ ਸੰਗਤਾਂ ਦੇ ਨਾਲ ਪਿਆਰ ਸਤਿਕਾਰ ਹੈ ਗੁਰੂ ਰਵਿਦਾਸ ਜੀ ਮਹਾਰਾਜ ਦਾ, ਜੋ ਧਾਰਮਿਕ ਬੜਾ ਇਤਿਹਾਸਿਕ ਸਥਾਨ ਹੈ। ਗੁਰੂ ਰਵਿਦਾਸ ਜੀ ਮਹਾਰਾਜ ਦੋ ਸਾਲ ਤੋਂ ਵੱਧ ਸਮਾਂ ਇਸ ਧਰਤੀ ਨੂੰ ਉਹਨਾਂ ਨੇ ਚਰਨ ਛੋਹ ਪ੍ਰਾਪਤ ਹੈ। ਉਹਨਾਂ ਨੇ ਇਸ ਏਰੀਏ ਨੂੰ, ਇਸ ਇਲਾਕੇ ਦੀਆਂ ਸੰਗਤਾਂ ਨੂੰ ਤਾਰਿਆ ਆਪਣੀ ਬਾਣੀ ਦੇ ਮਾਧਿਅਮ ਤੋਂ। ਤੋਂ ਅਸੀਂ ਸਾਰੀ ਸਮੁੱਚੀ ਟੀਮ ਦਾ, ਸੰਤ ਬਾਬਾ ਸੁਰਿੰਦਰ ਦਾਸ ਜੀ ਮਹਾਰਾਜ ਦਾ, ਸੰਤ ਬਾਬਾ ਸਤਵਿੰਦਰ ਹੀਰਾ ਜੀ ਮਹਾਰਾਜ ਦਾ ਔਰ ਗੁਰਦਾਸ ਸਾਧੂ ਸੰਪਰਦਾਇ ਸੁਸਾਇਟੀ ਬਾਬਾ ਸੰਤ ਨਿਰਮਲ ਦਾਸ ਜੀ ਮਹਾਰਾਜ, ਸੰਤ ਬਾਬਾ ਸਰਵਣ ਦਾਸ ਜੀ ਮਹਾਰਾਜ, ਜਿਨ੍ਹਾਂ ਦੇ ਆਸ਼ੀਰਵਾਦ ਦੇ ਨਾਲ ਇੱਥੇ ਮੌਕਾ ਮਿਲਿਆ ਪਹੁੰਚਣ ਦਾ, ਸਾਰੀ ਟੀਮ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਔਰ ਇੱਥੇ ਇੱਕ ਸਭ ਤੋਂ ਵੱਡੀ ਚੀਜ਼ ਇਹ ਹੈਗੀ ਆ ਕਿ ਜਿੰਨੇ ਮਹਾਂਪੁਰਖ ਹਨ ਸਮਾਜ ਦੇ, ਉਹਨਾਂ ਦੇ ਜਨਮ ਦਿਨ ਮਨਾਏ ਜਾਂਦੇ ਹਨ। ਕੱਲ੍ਹ ਮਹਾਤਮਾ ਜੋਤੀਰਾਓ ਫੂਲੇ ਜੀ ਮਹਾਰਾਜ, ਜਿਨ੍ਹਾਂ ਨੇ ਸਮਾਜਿਕ ਪਰਿਵਰਤਨ ਦੀ ਗੱਲ ਕੀਤੀ, ਸਭ ਤੋਂ ਵੱਡੀ ਗੱਲ ਜਿਹੜੇ ਔਰਤਾਂ ਦੇ ਵਾਸਤੇ ਉਹਨਾਂ ਨੇ ਵਿੱਦਿਆ ਦਾ ਕੁੰਭ ਲਗਾਇਆ ਔਰ ਅਪਾਹਜ ਔਰਤਾਂ ਨੂੰ, ਬੇਸਹਾਰਾ ਔਰਤਾਂ ਵਾਸਤੇ ਉਹਨਾਂ ਨੇ ਉਸ ਸਮੇਂ ਦੇ ਵਿੱਚ ਆਸ਼ਰਮ ਤਿਆਰ ਕੀਤੇ। ਸਭ ਤੋਂ ਪਹਿਲਾਂ ਉਹਨਾਂ ਨੇ ਆਪਣੀ ਧਰਮ ਪਤਨੀ ਨੂੰ ਪੜ੍ਹਾਇਆ, ਪੜ੍ਹਾਉਣ ਤੋਂ ਬਾਅਦ ਸਕੂਲ ਖੋਲ੍ਹੇ ਔਰਤਾਂ ਵਾਸਤੇ ਔਰ ਉੱਥੇ ਉਹਨਾਂ ਨੂੰ ਹੈਡਮਾਸਟਰ, ਹੈਡਮਿਸਟਰਸ ਬਣਾਇਆ ਔਰ ਉਹਨਾਂ ਨੇ ਔਰਤਾਂ ਨੂੰ ਪੜ੍ਹਾਇਆ। ਇਹ ਬਹੁਤ ਵੱਡਾ ਯੋਗਦਾਨ ਹੈ। ਇਸ ਸਥਾਨ ਤੋਂ ਉਹਨਾਂ ਦਾ ਜਨਮ ਦਿਨ ਵੀ ਮਨਾਇਆ ਗਿਆ ਹੈ ਜੋਤੀਬਾ ਫੂਲੇ ਜੀ ਦਾ ਮਹਾਰਾਜ ਦਾ। ਹੁਣ ਜੋ ਵਿਸਾਖੀ ਪਰਵ ਹੈ, ਬੜੀ ਧੂਮਧਾਮ ਦੇ ਨਾਲ, ਸ਼ਰਧਾ ਦੇ ਮਨਾ ਨਾਲ ਮਨਾਇਆ ਜਾਂਦਾ ਹੈ, ਕਿਉਂਕਿ ਇਸ 'ਤੇ ਬਹੁਤ ਪ- ਪਵਿੱਤਰ ਸਰੋਵਰ ਹੈ ਜੋ ਗੁਰੂ ਰਵਿਦਾਸ ਜੀ ਮਹਾਰਾਜ ਨੇ ਸਾਢੇ ਛੇ ਸੌ ਸਾਲ ਪਹਿਲਾਂ ਆਪਣੇ ਚਰਨ ਕਮਲਾਂ ਦੇ ਨਾਲ ਉਹ ਕੁੰਭ ਚਲਾਇਆ ਹੋਇਆ, ਚਰਨ ਗੰਗਾ ਬਹਾਈ ਹੋਈ ਹੈ। ਉੱਥੇ ਸਾਰੇ ਅਸੀਂ ਦਰਸ਼ਨ ਕਰਕੇ ਆਏ ਹਾਂ।
ਔਰ ਲਗਾਤਾਰ ਇਸੇ ਤਰ੍ਹਾਂ ਪਵਿੱਤਰ ਜਲ ਚੱਲ ਰਿਹਾ ਹੈ। ਸੰਗਤਾਂ ਉੱਥੇ ਲਾਭ ਉਠਾ ਰਹੀਆਂ ਹਨ, ਜਲ ਲੈ ਕੇ ਪੀ ਰਹੀਆਂ ਹਨ, ਘਰ ਜਾ ਕੇ ਇਸ਼ਨਾਨ ਵੀ ਕਰਦੀਆਂ ਹਨ। ਮੈਂ ਸਮਝਦੀ ਹਾਂ ਇਹ ਤੋਂ ਵੱਡੀ ਕੋਈ ਪਵਿੱਤਰਤਾ ਨਹੀਂ ਹੋਣੀ ਚਾਹੀਦੀ, ਪਵਿੱਤਰ ਸਥਾਨ ਨਹੀਂ ਹੋ ਸਕਦਾ ਜਿੱਥੇ ਗੁਰੂ ਮਹਾਰਾਜ ਨੇ ਕੁੰਭ ਲਾਇਆ ਹੈ। ਔਰ ਚੌਦਾਂ ਤਰੀਕ ਨੂੰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ, ਭਾਰਤ ਰਤਨ, ਭਾਰਤੀ ਸੰਵਿਧਾਨ ਦੇ ਨਿਰਮਾਤਾ, ਉਹਨਾਂ ਦਾ ਜੋ ਜਨਮ ਦਿਨ ਵੀ ਹੈ, ਇਸੇ ਸਥਾਨ ਤੇ ਬੜੀ ਧੂਮਧਾਮ ਦੇ ਨਾਲ, ਬੜੀ ਸ਼ਰਧਾ ਦੇ ਨਾਲ, ਪਵਿੱਤਰਤਾ ਦੇ ਨਾਲ ਮਨਾਇਆ ਜਾਣਾ ਹੈ। ਤਾਂ ਅਸੀਂ ਉਹਦੀਆਂ ਵੀ ਇੱਥੇ ਸਾਰੀ ਪ੍ਰਬੰਧਕ ਟੀਮ ਨੂੰ ਮੁਬਾਰਕਾਂ ਦਿੰਦੇ ਹਾਂ, ਮਹਾਂਪੁਰਸ਼ਾਂ ਨੂੰ ਮੁਬਾਰਕਬਾਦ, ਸਾਰੀ ਸੰਗਤ ਨੂੰ ਮੁਬਾਰਕਬਾਦ, ਬਾਬੇ ਜੋੜੇ ਟੀਵੀ ਚੈਨਲ ਦੇ ਦਰਸ਼ਕਾਂ ਨੂੰ, ਜਨਤਕ ਟੀਵੀ ਦੇ ਦਰਸ਼ਕਾਂ ਨੂੰ, ਏਕਤਾ ਟੀਵੀ ਦੇ ਦਰਸ਼ਕਾਂ ਨੂੰ, ਸਾਰਿਆਂ ਨੂੰ ਮੁਬਾਰਕਬਾਦ ਦਿੰਦੇ ਹਾਂ। ਆਓ ਸਾਰੇ ਰਲ ਕੇ ਗੁਰੂ ਰਵਿਦਾਸ ਜੀ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ, ਉਹਨਾਂ ਦਾ ਬੇਗਮਪੁਰੇ ਦਾ ਜੋ ਸੁਪਨਾ ਹੈ ਉਹਨੂੰ ਪੂਰਾ ਕਰੀਏ। ਸਤ ਸੰਗਤ ਮਿਲ ਰਹੀਏ ਮਾਧੋ ਜੈਸੇ ਮਧਵ ਮਖੀਰਾ ਦਾ ਸੁਪਨਾ ਜੋ ਸਾਕਾਰ ਕਰੀਏ। ਪਰਾਧੀਨਤਾ ਪਾਪ ਹੈ ਜਾਨ ਲਿਹੋ ਰੇ ਮੀਤ, ਰਵਿਦਾਸ ਦਾਸ ਪਰਾਧੀਨ ਸੇ ਕੌਣ ਕਰੇ ਹੈ ਪ੍ਰੀਤ। ਨਰਪਤ ਏਕ ਸਿੰਘਾਸਨ ਸੋਇਆ ਸੁਪਨੇ ਪਿਆ ਭਿਖਾਰੀ, ਅਸ਼ਟ ਰਾਜ ਬਿਸ਼ਰਤ ਦੁਖ ਪਾਇਆ ਸੋ ਗਤ ਭਈ ਹਮਾਰੀ। ਅਸੀਂ ਸੁਪਨੇ ਦੇ ਵਿੱਚ ਹੀ ਭਿਖਾਰੀ ਬਣੇ ਹੋਏ ਹਾਂ। ਮਹਾਰਾਜ ਨੇ ਸਾਨੂੰ ਸਮਝਾਉਣਾ ਕੀਤਾ ਹੈ, ਉੱਠੋ ਜਾਗੋ, ਜਾਗਣ ਦਾ ਸਮਾਂ ਹੈ, ਜਾਗੋਗੇ ਨਹੀਂ ਤਾਂ ਚੋਰ ਤੁਹਾਨੂੰ ਲੁੱਟ ਕੇ ਲੈ ਜਾਣਗੇ, ਸੁੱਤੇ ਰਹੋਗੇ ਤੇ ਆਪਾਂ ਨੂੰ ਜਾਗਣਾ ਹੈ। ਮਹਾਰਾਜ ਦੀ ਬਾਣੀ ਪੜ੍ਹਨੀ ਹੈ, ਗੁਰੂ ਰਵਿਦਾਸ ਜੀ ਮਹਾਰਾਜ ਦੀ ਬਾਣੀ ਪੜ੍ਹਨੀ ਹੈ, ਮਹਾਂਪੁਰਖਾਂ ਦਾ ਇਤਿਹਾਸ ਪੜ੍ਹਨਾ ਹੈ। ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਸਾਨੂੰ ਬੜਾ ਵੱਡਾ ਮੂਲ ਮੰਤਰ ਦਿੱਤਾ ਹੈ, ਜੋ ਸਾਨੂੰ ਉਹਨਾਂ ਨੇ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਹੋਏ ਦਾਈ ਦਾਇਆ ਖੇਲੇ ਸਗਲ ਜਗਤ। ਤੋਂ ਆਪਾਂ ਨੇ ਧਰਤੀ ਮਾਤਾ ਨੂੰ ਪਵਿੱਤਰ ਕਰਨਾ ਹੈ, ਹਵਾ ਨੂੰ ਪੋਲਿਊਟ ਹੋਣ ਤੋਂ ਬਚਾਉਣਾ ਹੈ, ਪਾਣੀ ਨੂੰ ਬਚਾਉਣਾ ਹੈ, ਕਿਉਂਕਿ ਇਹ ਸਾਡਾ, ਇਹਨਾਂ ਤੋਂ ਬਿਨਾਂ ਸਾਡਾ ਜੀਵਨ ਜਿਹੜਾ ਆ ਬਿਲਕੁਲ ਖਤਮ ਹੋ ਜਾਏਗਾ। ਆਓ ਸਾਰੇ ਰਲ ਕੇ ਉਹਨਾਂ ਮਹਾਂਪੁਰਖਾਂ ਦੀ ਵਿਚਾਰਧਾਰਾ ਤੇ ਚੱਲੀਏ, ਜੋ ਸੰਤ ਮਹਾਂਪੁਰਖ ਇਸ ਟਾਈਮ ਤੇ ਬੜੇ ਵੱਡੇ ਮੈਡੀਕਲ ਦੇ ਕੁੰਭ, ਅੱਖਾਂ ਦੇ ਦਾਨ ਦੇ ਕੁੰਭ ਔਰ ਇਤਿਹਾਸਿਕ ਦਮੜੀ ਸ਼ੋਭਾ ਯਾਤਰਾ ਜੋ ਹਰਿਦੁਆਰ ਨੂੰ ਲੈ ਕੇ ਇਸੇ ਸਥਾਨ ਤੇ ਰਾਤ ਦਾ ਦੀਵਾਨ ਸੀ, ਲੰਗਰ ਦਾ ਪ੍ਰਬੰਧ ਸੀ ਤੇ ਵਿਸ਼ਰਾਮ ਕਰਨ ਤੋਂ ਬਾਅਦ ਸ਼੍ਰੀ ਹਰਿਦੁਆਰ ਸਾਹਿਬ ਪਹੁੰਚੇ। ਤਾਂ ਮੈਂ ਸਮਝਦੀ ਹਾਂ ਇਹ ਬੜਾ ਪਵਿੱਤਰ ਸਥਾਨ ਹੈ। ਕਹਿੰਦੇ ਜਿੱਥੇ ਜਾਏ ਵਹਿ ਮੇਰਾ ਸਤਿਗੁਰ ਸੋ ਥਾਨ ਸੁਹਾਵਾ ਰਾਮ ਰਾਏ। ਤੋਂ ਇੱਥੇ ਸੰਗਤਾਂ ਦੇ ਚਰਨ ਪੈ ਰਹੇ ਹਨ, ਸੰਗਤਾਂ ਪਵਿੱਤਰ ਕਰ ਰਹੀਆਂ ਹਨ। ਮਹਾਂਪੁਰਖ, ਇੱਕ ਇੱਕ ਮਹਾਂਪੁਰਖ ਇੰਨੇ ਗਿਆਨੀ, ਬ੍ਰਹਮ ਗਿਆਨੀ ਹਨ, ਜਿਨ੍ਹਾਂ ਦੀ ਬਾਣੀ ਸੁਣ ਕੇ ਪਤਾ ਲੱਗਦਾ ਹੈ ਕਿ ਕਿਸ ਤਰ੍ਹਾਂ ਤੁਹਾਡੇ ਰੌਂਗਟੇ ਖੜ ਜਾਂਦੇ, ਕਿਉਂਕਿ ਸੱਚ ਦਾ ਉਪਦੇਸ਼ ਕਰ ਰਹੇ ਹਨ। ਜੋ ਸੱਚ ਦੇ ਨਾਲ ਆਦਿ ਸੱਚ, ਜੁਗਾਦ ਸੱਚ, ਹੈ ਵੀ ਸੱਚ, ਨਾਨਕ ਹੋਸੀ ਵੀ ਸੱਚ। ਸੱਚ ਨਾਲ ਜੋੜਨ ਵਾਲੇ ਮਹਾਂਪੁਰਖ ਹਨ, ਆਪਣੇ ਨਾਲ ਨਹੀਂ ਜੋੜ ਰਹੇ, ਆਪ ਦੇਹ ਧਾਰੀਆਂ ਨਾਲ ਨਹੀਂ ਜੋੜ ਰਹੇ। ਇੱਕੋ ਇੱਕ ਬਾਣੀ ਦਾ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ, ਗੁਰੂ ਰਵਿਦਾਸ ਜੀ ਮਹਾਰਾਜ ਦਾ ਬਾਣੀ ਦਾ ਔਰ ਗੁਰੂਆਂ ਦੀ ਬਾਣੀ ਜਿਹੜੀ ਪਵਿੱਤਰ ਬਾਣੀ ਹੈ, ਧੁਰ ਕੀ ਬਾਣੀ ਆਈ ਤਿਨ ਸਗਲੇ ਚਿੰਤ ਮਿਟਾਈ, ਉਹਦਾ ਇਹ ਪ੍ਰਚਾਰ ਪ੍ਰਸਾਰ ਕਰਦੇ ਹਨ। ਤਾਂ ਅਸੀਂ ਇਹਨਾਂ ਦੀ ਦੇਹ ਕਾਮਨਾ ਦੀ ਚੰਗੀ ਤੰਦਰੁਸਤੀ ਦੀ ਵੀ ਅਰਦਾਸ ਕਰਦੇ ਹਾਂ। ਮਹਾਂਪੁਰਖ ਇਸ ਤਰ੍ਹਾਂ ਆਪਣੇ ਸਮਾਜ ਦੀ ਸੇਵਾ ਕਰਦੇ ਰਹਿਣ, ਸੰਗਤ ਨੂੰ ਮਹਾਂਪੁਰਖਾਂ ਦੇ ਉਹਨਾਂ ਦੀ ਬਾਣੀ ਨਾਲ ਜੋੜਦੇ ਰਹਿਣ ਔਰ ਉਹਨਾਂ ਨੂੰ ਚੰਗੇ ਮਾਰਗਦਰਸ਼ਕ ਬਣ ਕੇ ਸਮਾਜ ਦੀ ਜਿਹੜੀ ਆ ਇਹ ਪਰਿਵਰਤਨ, ਜੋ ਸਮਾਜ ਵਿਗੜੀ ਹੋਈ ਦਸ਼ਾ ਦਿਸ਼ਾ ਹੈ, ਉਹਦੀ ਸਮਾਜਿਕ ਪਰਿਵਰਤਨ ਦੀ ਜਿਹੜੀ ਆ ਇਸੇ ਤਰ੍ਹਾਂ ਸੇਵਾ ਕਰਦੇ ਰਹਿਣ। ਇਤਨੇ ਹੀ ਸ਼ਬਦਾਂ ਦੇ ਨਾਲ ਮੈਂ ਮਹਾਂਪੁਰਖਾਂ ਦੇ ਚਰਨਾਂ 'ਚ ਕੋਟਨ ਕੋਟਨ ਪ੍ਰਣਾਮ ਔਰ ਸਾਰੇ ਸੰਗਤਾਂ ਨੂੰ ਮਹਾਰਾਜ।
ਜੋ ਬੋਲੇ ਸੋ ਸਤਿ ਸ਼੍ਰੀ ਅਕਾਲ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਸੰਗਤ ਜੀ, ਬੇਨਤੀ ਹੈ, ਥੋੜਾ ਜਿਹਾ ਪਿੱਛੇ ਹੋ ਜਾਓ।